ਸਵਾਗਤ ਹੈ Sourav Mall vlogs ਦੇ ਅੰਦਰ। ਤੇ ਤੇ ਆਪਾਂ ਗਾਇਸ ਅੱਜ ਬੰਨ੍ਹਣਾ ਆ ਪਰਨਾ, ਤੇ ਹੋ ਗਈ ਆ ਸਵੇਰ, ਤੇ ਆਪਾਂ ਅੱਜ ਤੁਹਾਨੂੰ ਪਰਨਾ ਬੰਨ੍ਹ ਕੇ ਦੱਸਦੇ ਹਾਂ ਕਿੱਦਾਂ ਬੰਨੀਦਾ ਆਪਾਂ। ਤੇ ਚਲੋ ਗਾਇਸ, ਤੁਹਾਨੂੰ ਪਰਨਾ ਬੰਨ੍ਹ ਕੇ ਦੱਸਦੇ ਹਾਂ। ਦੇਖਿਓ, ਪਰਨਾ ਸੋਹਣਾ ਲੱਗਣ ਡਿਆ ਹੁਣ। ਤੇ ਚੈੱਕ ਕਰਿਓ ਗਾਇਸ। ਤੇ ਗਾਇਸ, ਹੁਣ ਪਰਨਾ ਲਿਆ ਬੰਨ੍ਹ ਤੇ ਚੱਲਦੇ ਹਾਂ ਦੁਕਾਨ ਪਰ ਨੂੰ। ਤੇ ਗਾਇਸ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਣੇ ਗਾਇਸ, ਇਹ ਜਿਹੜੀ ਵੀਡੀਓ ਬਣਾਈ ਆ ਪਹਿਲਾਂ ਪਤਾ ਕਿੱਥੇ ਰੱਖ ਕੇ ਬਣਾਈ ਹੈ ਗਾਇਸ? ਇਹ ਇਹ ਬਣਾਈ ਹੈਗੀ ਆ, ਆਹ ਆਪਣਾ ਟ੍ਰਾਈਪੋਡ ਪਿਆ ਛੋਟਾ ਜਿਹਾ, ਚੈੱਕ ਕਰਿਓ। ਨਹੀਂ ਨਹੀਂ, ਅੱਜ ਕਿਤੇ ਜਾ ਕੇ ਆਇਆ, ਦੱਸ ਕਿੱਥੇ ਜਾ ਕੇ ਆਇਆ ਓਏ, ਦੱਸ ਓਏ।
ਉਹ ਲੈ ਗਿਆ ਪਹਾੜਾਂ ਨੂੰ ਭਰਾਵਾ, ਉਹ ਆਪਣੇ ਹੋਰ ਤੇਲ ਪਾਇਆ ਵਿੱਚ।
ਪਹਾੜਾਂ ਨੂੰ ਤੇਲ ਕਿਹਨੇ ਪਾਉਣਾ ਉਹਦੇ ਵਿੱਚ? ਤੇਲ ਪਾਇਆ ਵਾ?
ਢਾਈ ਸੌ ਤੇਲ ਪਾਇਆ।
ਢਾਈ ਸੌ ਤੇਲ ਪਾਇਆ, ਸਕੂਟਰੀ ਲੈ ਕੇ ਜਾਂਦੇ ਆਪਣੀ।
ਦਸ ਖੜ ਜਾਣੀ ਸੀ।
ਤੇ ਪਤਾ ਲੱਗ ਜਾਂਦਾ ਨਾਲੇ।
ਕਹਿੰਦਾ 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 ਵੇਚ ਕੇ ਕਹਿੰਦਾ ਸਪਲੈਂਡਰ ਲੈ ਆਣਾ।
ਹੋਰ ਨਾ ਕੋ ਵੇਚ ਕੇ ਸਪਲੈਂਡਰ ਲੈ ਆਣਾ। ਹੋਰ ਮਿਹਨਤ ਦੀ ਕਮਾਈ ਦੀ ਆ ਇਹ।
ਜਾਂ ਡੀਲੈਕਸ ਲੈ ਆਣਾ ਜਾਂ ਸਪਲੈਂਡਰ ਲੈ ਆਣਾ।
ਡੀਐਲਐਕਸ, ਹੋਰ ਨਾ ਕੋ ਡੀਐਕਸ ਸਪਲੈਂਡਰ ਲੈ ਆਣਾ।
ਮੈਂ ਤਾਂ ਡੀਲੈਕਸ।
ਨਹੀਂ, ਸਾਲਾ ਸ਼ਕਲ ਦੇਖੀ ਆ। ਮਜ਼ਾਕ ਕਰਦੇ, ਮਜ਼ਾਕ ਮਜ਼ਾਕ ਕਰ ਮਜ਼ਾਕ ਕਰਦੇ ਗਾਇਸ, ਮਜ਼ਾਕ।
ਪਰ ਇਹ ਮੈਨੂੰ ਟਾਈਮ ਦੇ ਹੁਣ।
ਵਾਹ ਕਰੀ ਜਾਂਦਾ ਓਏ। ਕੁਛ ਨਹੀਂ ਗਾਇਸ,
ਬੜਾ ਕਰਦਾ ਲੈਣਾ।
ਮੇਰੇ ਤਾਂ ਤੂੰ ਅੱਗੇ ਨਹੀਂ ਦੇਦਾ।
ਦਿਖਾਵਾਂ ਕੱਢ ਕੇ।
ਗਾਇਸ, ਆਪਣਾ ਆਪਾਂ ਡੰਡੀ ਬੋੜਾ ਚੱਕ ਲਿਆ ਤੇ ਜੇਬ ਚ ਪਾ ਲਈ ਆ ਚਾਬੀਆਂ ਚੁਬੀਆਂ, ਤੇ ਆਪਾਂ ਚੱਲਦੇ ਹਾਂ ਦੁਕਾਨ ਪਰ ਨੂੰ। ਤੇ ਗਾਇਸ ਆਓ ਸਾਲੇ, ਸਵੇਰ ਦੇ ਤਾਂ ਤੁਸੀਂ ਆਏ ਨਹੀਂ ਗਏ।
ਆੜਾ ਹੁਣ ਕੋਲ ਨਹੀਂ ਦੁਕਾਨ।
ਕਿੱਥੇ ਦਾ ਸਵੇਰ ਦਾ?
ਗਏ ਸੀ।
ਉਹ ਨਹੀਂ ਗਏ ਕਿੱਥੇ ਨੂੰ ਤੇ ਮੈਨੂੰ ਇਹ ਤਾਂ ਦੱਸ।
ਗਏ ਸੀ।
ਨਹੀਂ ਗਏ ਕਿੱਥੇ ਨੂੰ ਤੇ?
ਗਏ ਸੀ ਕਿਤੇ।
ਗਏ ਹੋ ਸੀ ਕਿਤੇ ਗਏ, ਇਹ ਤਾਂ ਦੱਸ ਗਏ ਕਿੱਥੇ ਤੇ?
ਗਏ।
ਕਿੱਥੇ ਗਏ ਵੇ ਤੇ?
ਉਹ ਇੱਥੇ ਹੀ ਸੀ ਯਾਰ, ਕੀ ਹੋ ਸੀ ਕਿਤੇ।
ਗਏ ਉਹਦੀ ਮਹਾਰਾਜ ਸਵੇਰ ਦੀ ਦੁਕਾਨ ਖੋਲ੍ਹਣੀ ਸੀ, ਸਵੇਰ ਦੀ ਦੁਕਾਨ ਨਹੀਂ ਖੋਲੀ।
ਤੇ ਖੋਲ ਲੈਂਦਾ ਜਾ ਕੇ।
ਚਾਬੀ ਘਰ ਦੀ ਨਹੀਂ, ਘਰ ਘਰ ਖੁੱਲ੍ਹਾ ਛੱਡ ਕੇ ਆਂਦਾ।
ਚਾਬੀ ਲੱਭ ਲੈਂਦਾ।
ਲੱਭੀ ਨਹੀਂ ਚਾਬੀ, ਘਰ ਸਾਰਾ ਘਰ ਫਰੋਲ ਮਾਰਿਆ, ਲੱਭੀ ਨਹੀਂ ਚਾਬੀ, ਕਿੱਥੇ ਲੱਭਦਾ ਮੈਂ?
ਤੇ ਗਾਇਜ਼ ਇਹਨਾਂ ਨੂੰ ਇੰਨੀ ਵੀ ਹੈ ਨਹੀਂ ਗੀ ਕਿ ਉਹਨੇ ਦੁਕਾਨ ਖੋਲ੍ਹਣੀ, ਉਦੋਂ ਘਰ ਦੀ ਚਾਬੀ ਹੈ ਨਹੀਂ ਗੀ। ਇੱਦਾਂ ਦੇ ਬਾਅਦ ਚ ਵੀ ਧੱਕੇ ਖਾਂਦੇ ਹੁੰਦੇ, ਰੋਂਦੇ ਹੁੰਦੇ ਫਿਰ ਕਿ ਉਹ ਨਹੀਂ ਮਿਲਿਆ, ਬੜੇ ਨੂੰ ਉਹ ਮਿਲ ਗਿਆ, ਛੋਟੇ ਨੂੰ ਮੈਨੂੰ ਨਹੀਂ ਮਿਲਿਆ, ਉਹ ਨਹੀਂ ਮਿਲਿਆ।
ਦੋ ਨੰਬਰ ਦਾ ਧਾਨੀ ਉੱਤੇ ਐਸ਼ ਕਰਦੇ ਪਿੰਡ।
ਇਹ ਮੈਂ ਹੁਣ ਗਾਇਜ਼ ਪਾ ਦੇਣੀ ਆ, ਜਿਹਨੇ ਚੱਕਣਾ ਇਹਨੂੰ ਚੱਕ ਸਕਦਾ, ਖੁੱਲੀ ਛੁੱਟੀ ਆ। ਬਾਕੀ ਮੈਂ ਤਾਂ ਰਾਤੇ ਵਾਲਾ ਬਲੌਗ ਵੀ ਪਾ ਦੂੰਗਾ ਵਿੱਚ। ਇਹ ਵਿੱਚ ਪਾਣਾ ਮੈਂ, ਸੋਚ ਕੇ ਰੱਖੀ, ਇਹ ਸੋਚ ਕੇ ਰੱਖੀ। ਤੇ ਗਾਇਜ਼ ਚੰਗਾ, ਮਿਲਦੇ ਆਪਾਂ ਅਗਲੇ ਬਲੌਗ ਦੇ ਅੰਦਰ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਇਹ ਮਜ਼ਾਕ ਸੀਗਾ ਸਾਰਾ ਗਾਇਜ਼। ਤੇ ਚੰਗਾ ਵੀ ਕੱਲ੍ਹ ਦੇ ਬਲੌਗ ਦੇ ਅੰਦਰ ਮਿਲਦੇ ਆ ਗਾਇਜ਼, ਚੰਗਾ ਹੋਏ।